ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੋਸਤ jaspal dinodia ਫਿਰ ਤੋਂ ਹਾਜ਼ਰ ਹਾਂ ਤੁਹਾਡੇ ਆਪਣੇ YouTube channel Official Jaspal Dinodia ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਨੈਸ਼ਨਲ ਸਕਾਲਰਸ਼ਿਪ ਬਾਰੇ। ਦੋਸਤੋ, ਨੈਸ਼ਨਲ ਸਕਾਲਰਸ਼ਿਪ ਕੀ ਹੁੰਦੀ ਹੈ, ਪ੍ਰੀ ਮੈਟ੍ਰਿਕ ਸਕਾਲਰਸ਼ਿਪ ਕੀ ਹੁੰਦੀ ਹੈ ਔਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਕੀ ਹੁੰਦੀ ਹੈ। SC, SC, BC ਔਰ ਮਾਈਨੋਰਿਟੀ ਕੈਟਾਗਰੀ ਔਰ ਜੋ ਕਿ ਸਪੈਸ਼ਲ ਕੈਟਾਗਰੀਜ਼ ਵਾਲੇ ਹੁੰਦੇ ਨੇ, ਉਹ ਕਿਵੇਂ ਕਰ ਸਕਦੇ ਨੇ ਇਸ ਸੇਵਾ ਦਾ, ਕਿਵੇਂ ਇਸ ਯੋਜਨਾ ਦਾ ਲਾਭ ਲੈ ਸਕਦੇ ਨੇ। ਔਰ ਦੋਸਤੋ, ਇਹ ਸਕਾਲਰਸ਼ਿਪ OTR, ਇਸ ਨੂੰ ਕਿਵੇਂ ਅਪਲਾਈ ਕਰਨਾ ਹੈ ਔਰ ਹਰ ਸਟੈਪ ਦੀ ਤੁਹਾਨੂੰ ਨੌਲੇਜ ਇਸ ਵੀਡੀਓ ਵਿੱਚ ਦਿੱਤੀ ਜਾਏਗੀ। ਪੂਰੀ ਜਾਣਕਾਰੀ, ਤੁਹਾਡੇ ਮਾਈਂਡ ਦੇ ਅੰਦਰ ਜੋ ਵੀ ਕੁਐਸਚਨ ਨੇ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਕਿਹੜੀ ਕਿਹੜੀ ਚੀਜ਼ਾਂ ਇਸ ਦੇ ਅੰਦਰ ਕਰਨੀਆਂ ਨੇ, ਫਿਲਅਪ ਕਰਨੀਆਂ ਨੇ, ਹਰ ਚੀਜ਼ ਦੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਏਗੀ। ਤਾਂ ਵੀਡੀਓ ਦੀ ਲਾਸਟ ਤੱਕ ਜ਼ਰੂਰ ਬਣੇ ਰਹੋ ਜੀ। ਦੋਸਤੋ, ਗੱਲ ਕਰ ਲੈਂਦੇ ਹਾਂ ਕਿ ਨੈਸ਼ਨਲ ਸਕਾਲਰਸ਼ਿਪ ਬਾਰੇ। ਦੋਸਤੋ, ਨੈਸ਼ਨਲ ਸਕਾਲਰਸ਼ਿਪ ਪੋਰਟਲ ਹੈਗਾ ਹੈ ਉਹ ਜੋ ਕਿ ਸੈਂਟਰ ਗਵਰਨਮੈਂਟ ਵੱਲੋਂ ਇਹ ਪੋਰਟਲ ਲਾਂਚ, ਪੋਰਟਲ ਦੇ ਦੁਆਰਾ ਆਪਾਂ ਨੂੰ ਜੋ ਵੀ ਸਟੂਡੈਂਟ ਕੈਟਾਗਰੀ ਵਾਲੇ ਬੱਚੇ ਹੁੰਦੇ ਨੇ ਸਾਰੇ ਜੀ, SC category ਵਾਲੇ, BC category ਵਾਲੇ ਔਰ ਮਿਨੋਰਟੀ ਕੈਟਾਗਰੀ ਵਾਲੇ ਜੋ ਵੀ ਬੱਚੇ ਹੁੰਦੇ ਨੇ, ਜੋ ਕਿ ਸਪੈਸ਼ਲ ਕੈਟਾਗਰੀ ਵਿੱਚ ਵੀ ਆ ਜਾਂਦੇ ਨੇ, ਜੋ ਕਿ ਹੈਂਡੀਕੈਪ ਡਿਸੇਬਿਲਟੀ ਵਾਲੇ ਪਰਸਨ ਬੱਚੇ ਹੁੰਦੇ ਨੇ, ਉਹ ਵੀ ਸਕਾਲਰਸ਼ਿਪ ਦਾ ਲਾਭ ਲੈਂਦੇ ਆ। ਉਹ ਸਰਕਾਰ ਉਹਨਾਂ ਨੂੰ ਕੁਛ ਇੱਕ ਰਾਸ਼ੀ ਦੇ ਉੱਪਰ ਸਹਾਇਤਾ ਦਿੰਦੀ ਹੈ। ਸਕਾਲਰਸ਼ਿਪ ਨੂੰ ਜੀ ਪੈਸੇ ਨੂੰ ਸਕਾਲਰਸ਼ਿਪ ਕਿਹਾ ਜਾਂਦਾ ਹੈ। ਦੋਸਤੋ, ਇਹ ਸਕਾਲਰਸ਼ਿਪ ਅਪਲਾਈ ਕਰਨ ਦੇ ਲਈ ਤੁਸੀਂ ਕਰਨਾ ਹੈ, 6ਵੀਂ ਤੋਂ ਲੈ ਕੇ ਜੋ ਕਿ 10ਵੀਂ ਕਲਾਸ ਤੱਕ ਦੇ ਜਿਹੜੇ ਬੱਚੇ ਵੀ ਸਕਾਲਰਸ਼ਿਪ ਅਪਲਾਈ ਕਰਨਾ ਚਾਹੁੰਦੇ ਨੇ, ਉਹ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਅਪਲਾਈ ਕਰਨਗੇ। ਉਸ ਤੋਂ ਬਾਅਦ ਦੋਸਤੋ, ਜਿਹੜੇ ਕਿ 10ਵੀਂ ਤੋਂ ਲੈ ਕੇ ਜੋ ਕਿ ਪੋਸਟ ਗ੍ਰੈਜੂਏਸ਼ਨ ਤੱਕ ਵੀ ਜਿਹੜੇ ਬੱਚੇ ਜਿਹੜੇ ਕਰ ਰਹੇ ਨੇ, ਜੋ ਕਿ ਕਾਲਜ ਦੇ ਵਿੱਚ ਜਾ ਰਹੇ ਨੇ ਜੀ, ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਅਪਲਾਈ ਕਰਨਗੇ। ਦੋਸਤੋ, ਮੈਟ੍ਰਿਕ ਸਕਾਲਰਸ਼ਿਪ ਔਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਿੱਚ ਕੀ ਅੰਤਰ ਹੁੰਦਾ ਹੈ? ਜਿਹੜੀ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਹੁੰਦੀ ਹੈ, ਉਹਦੇ ਵਿੱਚ ਰਾਸ਼ੀ ਘੱਟ ਦਿੱਤੀ ਜਾਂਦੀ ਹੈ ਜੀ। ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੁੰਦੀ ਹੈ, ਉਸ ਦੇ ਅੰਦਰ ਰਾਸ਼ੀ ਥੋੜ੍ਹੀ ਜਿਹੀ ਜ਼ਿਆਦਾ ਦਿੱਤੀ ਜਾਂਦੀ ਹੈ। ਉਸ ਦੀ ਰਾਸ਼ੀ ਕਿੰਨੀ ਹੁੰਦੀ ਹੈ? ਰਾਸ਼ੀ 10,000 ਤੋਂ ਲੈ ਕੇ ਲੱਖ ਤੱਕ ਵੀ ਇਹ ਸਕਾਲਰਸ਼ਿਪ ਅਪਲਾਈ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਦੀ ਆਪਾਂ ਗੱਲ ਕਰਾਂਗੇ ਉਸ ਤੋਂ ਹੈਗੀ ਹੈ ਕਿ ਸ਼ਡਿਊਲ Cast certificate ਦੀ ਕੈਟਾਗਰੀ ਵਾਲੇ ਬੱਚਿਆਂ ਨੂੰ ਜਾਂ BC category ਵਾਲੇ ਬੱਚਿਆਂ ਨੂੰ, ਬੈਕਵਰਡ ਕਲਾਸ ਵਾਲਿਆਂ ਨੂੰ ਕੀ ਸਕਾਲਰਸ਼ਿਪ ਮਿਲਦੀ ਹੈ, ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਤੋਂ ਤੁਸੀਂ ਇਹ ਸਕਾਲਰਸ਼ਿਪ ਅਪਲਾਈ ਕਰਨ ਜਾ ਰਹੇ ਹੋ, ਇਹ ਬਹੁਤ ਧਿਆਨ ਦੇਣ ਯੋਗ ਵਾਲੀਆਂ ਗੱਲਾਂ ਨੇ ਜਿਹੜੀਆਂ ਮੈਂ ਹੁਣ ਤੁਹਾਨੂੰ ਦੱਸਣ ਜਾ ਰਿਹਾ ਹਾਂ। ਤੁਸੀਂ ਇੱਕ ਪੈਨ ਲੈ ਕੇ ਇਸ ਨੂੰ ਨੋਟ ਕਰ ਲੈਣਾ ਹੈ। ਦੋਸਤੋ, ਸਭ ਤੋਂ ਪਹਿਲਾਂ ਵੀ ਤੁਹਾਨੂੰ ਜਿਹੜੀ ਡਾਕੂਮੈਂਟ ਦੀ ਲੋੜ ਹੋਏਗੀ, ਉਹ ਸਭ ਤੋਂ ਪਹਿਲਾਂ ਹੋਏਗਾ ਤੁਹਾਡਾ ਆਧਾਰ ਕਾਰਡ। ਦੋਸਤੋ, ਤੁਹਾਡੇ ਕੋਲ ਤੁਹਾਡਾ ਆਪਣਾ ਆਧਾਰ ਕਾਰਡ ਹੈਗਾ ਹੈ, ਤੁਸੀਂ ਉਸ ਨੂੰ ਲਗਾਉਣਾ ਹੈ, ਪਰ ਉਸ ਦੇ ਵਿੱਚ ਕਿਹੜੀ ਚੀਜ਼ਾਂ ਵਿਸ਼ੇਸ਼ ਤੌਰ ਦੇ ਉੱਪਰ ਤੁਸੀਂ ਧਿਆਨ ਦੇਣੀਆਂ ਨੇ, ਉਹ ਗੱਲਾਂ ਆਪਾਂ ਜਾਣ ਲੈਂਦੇ ਹਾਂ। ਉਹ ਤੁਸੀਂ ਕੀ ਕਰਨਾ ਹੈ, ਆਪਦਾ ਆਧਾਰ ਕਾਰਡ ਲੈਣਾ ਹੈ। ਅੰਦਰ ਸਭ ਤੋਂ ਪਹਿਲਾਂ ਇੱਕ ਚੀਜ਼ ਨੂੰ ਬਹੁਤ ਹੀ ਧਿਆਨ ਦੇਣਾ ਹੈ, ਨਾਮ, ਆਪਣਾ ਨਾਮ ਦੇ ਸਪੈਲਿੰਗ। ਤੁਹਾਡੇ ਸਕੂਲ ਦੇ ਅੰਦਰ ਜੋ ਤੁਹਾਡਾ ਰਿਕਾਰਡ ਹੈ, ਤੁਹਾਡਾ ਇਹ ਰਿਕਾਰਡ ਹੈ, ਦੋਨੋਂ ਸੇਮ ਹੋਣੇ ਚਾਹੀਦੇ ਨੇ। ਡੇਟ ਆਫ ਬਰਥ ਵੀ ਤੁਹਾਡੀ ਸੇਮ ਹੋਣੀ ਚਾਹੀਦੀ ਹੈ। ਦੋ ਚੀਜ਼ਾਂ ਹੋ ਗਈਆਂ। ਚੱਲ ਦੋਸਤੋ, ਜਿਹੜਾ ਤੁਹਾਡਾ ਆਧਾਰ ਕਾਰਡ ਹੈਗਾ ਹੈ, ਤੁਹਾਡੇ ਖਾਤੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਆਧਾਰ ਸੀਡਿੰਗ ਯੈਸ ਹੋਣੀ ਚਾਹੀਦੀ ਹੈ। ਜਦੋਂ ਤੁਸੀਂ OTR ਕਰੋਗੇ, ਉਹ OTR ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਪਲੇ ਸਟੋਰ ਦੇ ਉੱਪਰ NSP OTR application ਹੈਗੀ ਹੈ, ਉਹ ਤੁਸੀਂ ਇੰਸਟਾਲ ਕਰ ਲੈਣੀ ਹੈ। ਇੰਸਟਾਲ ਕਰ ਲੈਣੀ ਹੈ, ਦੁਬਾਰਾ ਤੁਸੀਂ ਕੀ ਆਪਦੇ OTR ਕਰ ਸਕਦੇ ਹੋ। ਨਹੀਂ ਤਾਂ ਦੋਸਤੋ, ਤੁਸੀਂ ਆਪਣੇ ਨੀਅਰ ਨੈਟ ਕੈਫੇ ਜਾ ਕੇ, ਠੀਕ ਹੈ ਜੀ। ਉਸ ਤੋਂ ਦੋਸਤੋ, ਅਗਲਾ ਆਪਾਂ ਸਟੈਪ ਕਰ ਲੈਣਾ ਹੈ ਕਿ ਜਿਹੜੀ ਨੈਸ਼ਨਲ ਸਕਾਲਰਸ਼ਿਪ ਹੈਗੀ ਹੈ, ਉਸ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਆਧਾਰ ਕਾਰਡ ਦੀਆਂ ਚੀਜ਼ਾਂ ਤਾਂ ਜਾਣ ਲਈਆਂ। ਉਸ ਤੋਂ ਅਗਲਾ ਸਰਟੀਫਿਕੇਟ ਹੁੰਦਾ ਦੋਸਤੋ ਤੁਹਾਡਾ ਕੈਟੇਗਰੀ ਵਾਲਾ ਸਰਟੀਫਿਕੇਟ। ਅਗਰ ਤੁਸੀਂ ਆਪਦਾ ਕੈਟੇਗਰੀ ਵਾਲਾ ਸਰਟੀਫਿਕੇਟ ਨੈਸ਼ਨਲ ਸਕਾਲਰਸ਼ਿਪ ਅਪਲਾਈ ਕਰਨ ਜਾ ਰਹੇ ਹੋ, ਤਾਂ ਕੈਟੇਗਰੀ ਵਾਲਾ ਸਰਟੀਫਿਕੇਟ ਬਹੁਤ ਹੀ ਅਹਿਮੀਅਤ ਨਿਭਾਉਂਦਾ ਹੈ। ਦੋਸਤੋ, ਅਗਰ ਤੁਸੀਂ ਜਿਹੜੀ ਸਕਾਲਰਸ਼ਿਪ ਦਾ ਲਾਭ ਲੈ ਰਹੇ ਹੋ, ਉਹ ਜਿਹੜੀ ਕੈਟਾਗਰੀ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਉਹ ਕੈਟਾਗਰੀ ਵਿੱਚ ਜਾਣ ਦੇ ਲਈ ਤੁਹਾਨੂੰ ਆਪਦਾ ਜੋ ਕਿ ਜਾਤੀ ਸਰਟੀਫਿਕੇਟ ਹੈਗਾ ਹੈ, ਉਹ ਤੁਹਾਡੀ ਬਹੁਤ ਜ਼ਿਆਦਾ ਸਹਾਇਤਾ ਕਰੇਗਾ। ਉਹ ਕੀ ਕਰਨਾ ਹੈ? ਅਗਰ ਤੁਸੀਂ SC category ਵਿੱਚ ਹੈਗੇ ਹੋ ਤਾਂ ਸ਼ਡਿਊਲ ਕਾਸਟ ਅਪਲਾਈ ਕਰਨਾ ਹੈ, BC category ਵਿੱਚ ਹੈਗੇ ਹੋ ਤਾਂ ਬੈਕਵਰਡ ਕਲਾਸ ਸਰਟੀਫਿਕੇਟ ਅਪਲਾਈ ਕਰਨਾ ਹੈ। ਹੁਣ ਦੋਸਤੋ, ਇਹ ਸਰਟੀਫਿਕੇਟ ਕਿਵੇਂ ਅਪਲਾਈ ਹੋਏਗਾ? ਤਾਂ ਦੋਸਤੋ, ਇਹ ਸਰਟੀਫਿਕੇਟ ਅਪਲਾਈ ਕਰਨ ਦੇ ਲਈ ਤੁਸੀਂ ਮੇਰਾ YouTube channel ਨੂੰ ਸਬਸਕ੍ਰਾਈਬ ਕਰ ਲੈਣਾ ਹੈ। ਉਹ ਚੈਨਲ ਦੇ ਵਿੱਚ ਜਾ ਕੇ ਪਲੇ ਵੀਡੀਓਜ਼ ਦੇ ਅੰਦਰ ਤੁਹਾਨੂੰ ਵੀਡੀਓ ਮਿਲ ਜੇਗੀ, ਜਿਹਦੇ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੋਏਗੀ ਤੁਸੀਂ Cast certificate ਕਿਵੇਂ ਬਣਾਉਣਾ ਹੈ। ਅਗਰ ਤੁਹਾਡੀ ਫੈਮਿਲੀ 'ਚ ਕਿਸੇ ਵਿੱਚ ਬਣਿਆ ਵੀ ਨਹੀਂ ਹੋਇਆ ਤਾਂ ਵੀ ਤੁਸੀਂ ਇਸ ਸਰਟੀਫਿਕੇਟ ਨੂੰ ਕਿਵੇਂ ਬਣਵਾਉਣਾ ਹੈ, ਤਾਂ ਇਹ ਵੀ ਤੁਹਾਨੂੰ ਜਾਣਕਾਰੀ ਇਸ ਵੀਡੀਓ ਵਿੱਚ, ਤੁਹਾਡੀਆਂ ਸਾਰੀਆਂ ਵੀਡੀਓ ਮੇਰੀਆਂ ਥੱਲੇ ਮਿਲ ਜਾਣਗੀਆਂ। ਉਸ ਕੋਲ ਵੈਸੇ ਤਾਂ ਦੋਸਤੋ, ਤੁਹਾਡੀ ਹਾਜ਼ਰੀ ਵਿੱਚ ਮੈਂ 24 ਘੰਟੇ ਹਾਜ਼ਰੀ ਰਹਿਣਾ, ਤਾਂ ਮੇਰਾ ਥੱਲੇ WhatsApp number ਮਿਲ ਜਾਏਗਾ। ਤੁਸੀਂ ਉਸ ਦੇ ਨਾਲ ਕੰਟੈਕਟ ਕਰਕੇ, ਮੈਨੂੰ WhatsApp ਕਰਕੇ ਤੁਸੀਂ ਜੋ ਵੀ ਤੁਹਾਡਾ ਕੁਐਸਚਨ ਹੈਗਾ, ਬਾਕੀ ਤੁਸੀਂ ਕਮੈਂਟ ਕਰ ਦਿਆ ਕਰੋ, ਕਮੈਂਟ ਦਾ ਆਨਸਰ ਤਾਂ ਅਸੀਂ ਦਿੰਦੇ ਰਹਿੰਦੇ ਹਾਂ। ਤਾਂ ਦੋਸਤੋ ਜਾਂਦੀ ਹੈ। ਦੋਸਤੋ, ਤੁਸੀਂ ਕੀ ਕਰਨਾ, ਕੈਟਾਗਰੀ ਵਾਲਾ ਸਰਟੀਫਿਕੇਟ ਤੁਸੀਂ ਲੈ ਲਿਆ। ਉਸ ਤੋਂ ਬਾਅਦ ਦੋਸਤੋ, ਤੁਸੀਂ ਅਗਲਾ ਕੀ ਕਰਨਾ ਹੈ? ਤੁਹਾਡਾ ਇਨਕਮ ਸਰਟੀਫਿਕੇਟ। ਦੋਸਤੋ, ਤੁਸੀਂ ਅਗਰ NSP ਦੇ ਪੋਰਟਲ ਦੇ ਉੱਪਰ ਜਾ ਕੇ ਤੁਸੀਂ ਜੋ ਨੋਟੀਫਿਕੇਸ਼ਨ ਪੜ੍ਹੋਗੇ ਤਾਂ ਨੋਟੀਫਿਕੇਸ਼ਨ ਦੇ ਵਿੱਚ ਇਨਕਮ ਸਰਟੀਫਿਕੇਟ, ਇਨਕਮ ਦਾ ਬਹੁਤ ਜ਼ਿਆਦਾ ਜ਼ਿਕਰ ਕੀਤਾ ਹੁੰਦਾ ਹੈ। ਅਗਰ ਤੁਹਾਡੀ ਇਹ ਇਨਕਮ ਹੈਗੀ ਹੈ 2.5 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਤੁਹਾਡੀ ਸਾਲਾਨਾ ਇਨਕਮ ਹੈਗੀ ਹੈ, ਤੁਹਾਡੀ ਫੈਮਿਲੀ ਦੀ ਸਾਲਾਨਾ ਇਨਕਮ ਹੈਗੀ ਹੈ, ਉਹ 2.5 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। ਤੁਹਾਡੀ ਫੈਮਿਲੀ ਦੇ ਅੰਦਰ ਕੋਈ ਵੀ ਸਰਕਾਰੀ ਨੌਕਰੀ ਨਹੀਂ ਲੱਗਿਆ ਹੋਣਾ ਚਾਹੀਦਾ। ਠੀਕ ਹੈ ਜੀ, ਇਸ 2.5 ਲੱਖ ਤੋਂ ਤੁਸੀਂ ਘੱਟ ਦਾ ਆਮਦਨ ਦਾ ਸਰਟੀਫਿਕੇਟ ਬਣਵਾ ਲੈਣਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ, ਤੁਸੀਂ ਕੀ ਕਰਨਾ ਹੈ? ਤੁਹਾਨੂੰ ਇੱਕ ਜੋ ਕਿ ਬਹੁਤ ਹੀ ਦੀ ਜ਼ਰੂਰਤ ਪਏਗੀ, ਬਹੁਤ ਅਹਿਮ ਸਰਟੀਫਿਕੇਟ ਦੀ, ਉਹ ਹੈਗਾ ਹੈ ਡੋਮੋਸਾਈਲ ਔਰ ਰੈਜ਼ੀਡੈਂਸ ਸਰਟੀਫਿਕੇਟ। ਡੋਮੋਸਾਈਲ ਔਰ ਰੈਜ਼ੀਡੈਂਸ ਸਰਟੀਫਿਕੇਟ ਇੱਕੋ ਸਰਟੀਫਿਕੇਟ ਹੁੰਦੇ ਨੇ। ਇਹ ਤੁਹਾਡੇ ਜੋ ਕਿ ਨਿਵਾਸ ਸਥਾਨ ਦੇ ਉੱਪਰ ਅਗਰ ਤੁਸੀਂ ਜਿਸ ਵਿੱਚ ਰਹਿ ਰਹੇ ਹੋ, ਉਹਦਾ ਰਿਹਾਇਸ਼ੀ ਸਰਟੀਫਿਕੇਟ ਉਸ ਨੂੰ ਕਿਹਾ ਜਾਂਦਾ ਹੈ। ਇਹ ਸਰਟੀਫਿਕੇਟ ਵੀ ਕਿਵੇਂ ਅਪਲਾਈ ਕਰਨਾ ਹੈ, ਇਸ ਦੀ ਵੀ ਵੀਡੀਓ ਤੁਹਾਨੂੰ ਮੇਰੇ YouTube channel 'ਚ ਮਿਲ ਜੇਗੀ ਔਰ ਪਿਛਲੇ ਇਨਕਮ ਸਰਟੀਫਿਕੇਟ ਦਾ ਦੱਸਿਆ, ਉਸ ਦੀ ਵੀ ਵੀਡੀਓ ਮੇਰੇ YouTube channel ਤੇ ਮਿਲ ਜੇਗੀ। ਉਹ ਵੀਡੀਓ ਤੋਂ ਵੀ ਤੁਸੀਂ ਪੂਰੀ ਜਾਣਕਾਰੀ ਇਕੱਠੀ ਕਰਕੇ ਤੁਸੀਂ ਸਰਟੀਫਿਕੇਟ ਦਾ ਸਾਰੇ ਬਣਵਾ ਸਕਦੇ ਹੋ। ਦੋਸਤੋ, ਤੁਸੀਂ ਸਰਟੀਫਿਕੇਟ ਬਣਵਾ ਲਿਆ, ਉਸ ਤੋਂ ਬਾਅਦ ਤੁਸੀਂ ਪਹੁੰਚ ਜਾਣਾ ਹੈ ਆਪਦੀ ਕਲਾਸ ਕੋਲ। ਪਹਿਲਾਂ ਤਾਂ ਉਹਨਾਂ ਨੂੰ ਜਾ ਕੇ ਕਹਿਣਾ, "ਮੈਡਮ ਜੀ, ਸਤਿ ਸ੍ਰੀ ਅਕਾਲ ਜੀ।" ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਦੱਸਣਾ ਹੈ ਕਿ ਮੈਡਮ ਜੀ, ਮੈਂ ਇਹ ਸਕਾਲਰਸ਼ਿਪ ਅਪਲਾਈ ਕਰਨ ਜਾ ਰਿਹਾ ਹਾਂ। ਠੀਕ ਹੈ ਜੀ, ਇਸ ਸਕਾਲਰਸ਼ਿਪ ਨੂੰ ਅਪਲਾਈ ਕਰਨ ਦੇ ਲਈ ਮੈਨੂੰ ਇਹ ਤੁਹਾਡੇ ਤੋਂ ਜ਼ਰੂਰੀ ਜਾਣਕਾਰੀ ਚਾਹੀਦੀ ਹੈ। ਕਿਹੜੀ ਜਾਣਕਾਰੀ ਚਾਹੀਦੀ ਹੈ, ਉਹ ਤੁਸੀਂ ਨੋਟ ਕਰ ਲਓ। ਦੋਸਤੋ, ਪਹਿਲਾਂ ਤਾਂ ਤੁਹਾਨੂੰ ਕੋਲ ਜਿਹੜੀ ਵੀ ਤੁਸੀਂ ਪ੍ਰੈਜ਼ੈਂਟ ਕਲਾਸ ਦੇ ਵਿੱਚ ਪੜ੍ਹ ਰਹੇ ਹੋ, ਹੁਣ ਜਿਹੜੀ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਠੀਕ ਹੈ ਜੀ, 2025 ਔਰ 26 ਸੈਕਸ਼ਨ ਦੇ ਵਿੱਚ ਜਿਹੜੀ ਕਲਾਸ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਉਸ ਦਾ ਤੁਹਾਡੇ ਕੋਲ number, class number, admission date number ਜਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ। ਔਰ ਦੋਸਤੋ, ਤੁਸੀਂ ਕੀ ਕਰਨਾ ਹੈ? ਆਪਣਾ ਪਿਛਲਾ ਸਾਲ ਦਾ ਪਿਛਲੀ ਕਲਾਸ ਜਿਹੜੀ ਪਾਸ ਕਰਕੇ ਆਏ ਹੋ, ਅਗਰ ਤੁਹਾਡੇ ਕੋਲ ਮਾਰਕਸ਼ੀਟ ਹੈਗੀ ਹੈ ਤੁਹਾਡੇ ਕੋਲ, ਤਾਂ ਉਹ ਬਹੁਤ ਜ਼ਿਆਦਾ ਬੈਸਟ ਹੈ। ਬਾਈ ਚਾਂਸ ਤੁਹਾਡੇ ਕੋਲ ਮਾਰਕਸ਼ੀਟ ਨਹੀਂ ਹੈਗੀ ਹੈ, ਤਾਂ ਤੁਸੀਂ ਆਪਦੇ ਕਲਾਸ ਇੰਚਾਰਜ ਤੋਂ ਕਿੰਨੇ ਨੰਬਰ ਕਿੰਨਿਆਂ ਚੋਂ ਕਿੰਨੇ ਆਏ ਨੇ ਜਾਂ ਤੁਹਾਡੇ ਕਿੰਨੇ ਪਰਸੈਂਟੇਜ ਆਏ ਨੇ, ਉਹ ਤੁਸੀਂ ਨੋਟ ਕਰਵਾ ਲੈਣੇ ਨੇ। ਉਹ ਦੋਸਤੋ, ਇਹ ਸਾਰੀ ਜਾਣਕਾਰੀ ਇਕੱਠੀ ਕਰਕੇ ਤੁਸੀਂ ਨਾਲ ਵੀ ਸੰਪਰਕ ਕਰ ਸਕਦੇ ਹੋ, ਅਸੀਂ ਵੀ ਅਪਲਾਈ ਕਰ ਦਾਂਗੇ ਤੁਹਾਡੀ ਸਕਾਲਰਸ਼ਿਪ। ਨਹੀਂ ਤਾਂ ਦੋਸਤੋ, ਤੁਸੀਂ ਨੀਅਰ ਨੈਟ ਕੈਫੇ ਜਾ ਕੇ ਵੀ ਤੁਸੀਂ ਇਸ ਨੂੰ ਸਕਾਲਰਸ਼ਿਪ ਨੂੰ ਅਪਲਾਈ ਕਰਵਾ ਸਕਦੇ ਹੋ ਔਰ ਤੁਸੀਂ ਕਰ ਸਕਦੇ ਹੋ। ਦੋਸਤੋ, ਤੁਸੀਂ ਕੀ ਕਰਨਾ ਹੈ?
ਇਕੱਠੇ ਕਰਕੇ ਤੁਸੀਂ ਆਪਣੀ ਸਕਾਲਰਸ਼ਿਪ ਅਪਲਾਈ ਕਰਵਾ ਲੈਣੀ ਹੈ। ਦੋਸਤੋ, ਇਹ ਸਕਾਲਰਸ਼ਿਪ ਤੁਹਾਡੀ ਦੱਸਿਆ ਹੀ ਹੈ ਮੈਂ ਤੁਹਾਨੂੰ ਪਿੱਛੇ ਵੀਡੀਓ 'ਚ ਕਿ 10,000 ਤੋਂ 1 ਲੱਖ ਤੱਕ ਵੀ ਤੁਹਾਨੂੰ ਇਹ ਸਕਾਲਰਸ਼ਿਪ ਅਪਲਾਈ ਮਿਲ ਸਕਦੀ ਹੈ। ਬਾਕੀ ਜੋ ਕਿ ਹੋਸਟਲ ਵਿੱਚ ਰਹਿੰਦੀਆਂ ਨੇ ਜੋ ਬੱਚੀਆਂ, ਉਹ ਵੀ ਇਹ ਸਕਾਲਰਸ਼ਿਪ ਦਾ ਲਾਭ ਲੈ ਸਕਦੀਆਂ ਨੇ, ਉਹਨਾਂ ਲਈ ਵੀ ਇਹ ਹੋਏਗੀ। ਲੇਕਿਨ ਇਹ SC category ਵਾਲੀ ਸਕਾਲਰਸ਼ਿਪ ਹੁਣ ਤੁਸੀਂ ਲਾਸਟ ਡੇਟ ਬਹੁਤ ਨੇੜੇ ਆਉਣ ਵਾਲੀ ਹੈ, ਤਾਂ ਇਸ ਲਈ ਕੀ ਕਰਨਾ ਹੈ, ਇਹ ਸਕਾਲਰਸ਼ਿਪ ਤੋਂ ਜਲਦੀ ਅਪਲਾਈ ਕਰਵਾ ਲੈਣੀ ਹੈ। ਦੋਸਤੋ, ਅਗਲੀ ਵੀਡੀਓ 'ਚ ਵੀ ਮੈਂ ਤੁਹਾਨੂੰ ਦੱਸੂੰਗਾ ਕਿ ਕਿਵੇਂ ਤੁਸੀਂ ਸਟੈਪ ਬਾਈ ਸਟੈਪ ਆਪਣੇ ਤਰੀਕੇ ਨਾਲ ਇਹ ਸਕਾਲਰਸ਼ਿਪ ਕਿਵੇਂ ਤੁਸੀਂ ਪ੍ਰੈਕਟੀਕਲ ਕਰਕੇ ਤੁਹਾਨੂੰ ਦਿਖਾਊਂਗਾ ਕਿ ਕਿਵੇਂ ਤੁਸੀਂ ਸਕਾਲਰਸ਼ਿਪ ਅਪਲਾਈ ਕਰਨੀ ਹੈ। ਦੋਸਤੋ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ 'ਚ। ਹਾਂ ਦੋਸਤੋ, ਸੱਚ ਕੱਲ੍ਹ ਵੀਡੀਓ ਇਸੇ ਟਾਈਮ ਆ ਰਹੀ ਹੈ, ਜੇ ਦੇਖਣਾ ਨਾ ਭੁੱਲਿਓ। ਉਹ ਦੇਖਣ ਦੇ ਲਈ ਤੁਸੀਂ ਕਰ ਲਓ ਔਰ ਬੈਲ ਆਈਕਨ ਦਬਾ ਕੇ ਨੋਟ ਕਰ ਲਿਓ, ਜੋ ਕਿ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਫਿਰ ਤੋਂ ਮਿਲ, ਸਤਿ ਸ਼੍ਰੀ ਅਕਾਲ।